ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਤੁਹਾਨੂੰ ਵਲਟੋਹੇ ਨਗਰ ਦੇ ਵਿੱਚੋਂ ਭਾਊ ਜੈਮਲ ਦੇ ਘਰੋਂ ਚਾਰ ਮੱਝਾਂ ਝੋਟੀਆਂ ਜਿਹੜੀਆਂ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਉਣ ਲੱਗੇ ਆ ਸੱਜਣੋ। ਤਿੰਨ ਸੂਈਆਂ ਸਵਾਈਆਂ ਤੇ ਜਿਹੜੀ ਮੈਂ ਤੁਹਾਨੂੰ ਇੱਕ ਨੰਬਰ ਤੇ ਝੋਟੀ ਦਾ ਲੇਵਾ ਭਾਂਡਾ ਜਿਹਾ ਚੈੱਕ ਕਰਾਇਆ ਨਾ, ਉਹ ਹਜੇ ਸੱਜਣੋ ਗੱਭਣ। ਤੇ ਆ ਮੈਂ ਵੀ ਬਿਲਕੁਲ ਤਾਜੀ ਸੂਈ ਤੇ ਬੜੀ ਪਿਆਰੀ ਕੱਟੀ ਨੂੰ ਇਹਨੇ ਜਨਮ ਦਿੱਤਾ। ਆ ਚੈੱਕ ਕਰ ਲਓ, ਆ ਕੱਟੀ ਜਿਹੜੀ ਨੂੰ ਇਹਨੇ ਜਨਮ ਦੇਤਾ। ਕਿੰਨੇ ਦਿਨਾਂ ਦੀ ਸੂਈ, ਕਿੰਨੀਆਂ ਧਾਰਾਂ ਇਹਦੇ ਕੋਲੇ, ਸਾਰੀ ਗੱਲਬਾਤ ਤੁਹਾਡੇ ਭਾਊ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਤੋਰ ਕੇ ਵੇਖਾਂਗੇ। ਰੇਟ ਰੂਟ ਵੀਡੀਓ 'ਚ ਹੋਣਗੇ। ਤੇ ਅੱਗੇ ਆ ਗਈ ਮੋਹਰਾ ਦੀ ਝੋਟੀ, ਇਹਦਾ ਵੀ ਲੇਵਾ ਭਾਂਡਾ ਪਹਿਲਾਂ ਤੁਸੀਂ ਮਾੜੀ ਜੀ ਝਾਤ ਮਾਰ ਲਓ, ਫਿਰ ਆਪਾਂ ਨਾਲ ਨਾਲ ਡਿਟੇਲ ਲਈ ਚੱਲਾਂਗੇ ਤੇ ਨਾਲੇ ਤੋਰ ਕੇ ਵੇਖੀ ਚੱਲਾਂਗੇ ਤੇ ਉਦੋਂ ਬਾਅਦ ਆਪਾਂ ਰੇਟ ਜਿਹੜੇ ਉਹ ਵੀਡੀਓ 'ਚ ਹੋਣਗੇ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੀ ਰਹੂਗੀ ਕਿ ਜਿਹੜਾ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਇਹ ਰਹੂਗੀ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਆਜੋ ਲਈਏ ਜਾਣਕਾਰੀ ਭਾਊ ਜੈਮਲ ਵਲਟੋਹੇ ਵਾਲੇ ਤੋਂ। ਆਹ ਝੋਟੀ ਤੋਂ ਕਰਦੇ ਆਪਾਂ ਸ਼ੁਰੂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ ਜੀ।
ਚੜ੍ਹਦੀਆਂ ਕਲਾ
ਐ ਪੂਰੀਆਂ ਚੜ੍ਹਦੀ ਕਲਾ ਜੀ।
ਤੇ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ।
ਤੇ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਸੌ ਤੇਈ ਵੀਹ ਸੱਤ ਪਚਾਸੀ।
ਇੱਕ ਵਾਰੀ ਹੋਰ ਰਿਪੀਟ ਕਰਿਓ।
ਅਠਾਨਵੇਂ ਸੱਤ ਸੌ ਤੇਈ ਵੀਹ ਸੱਤ ਪਚਾਸੀ।
ਤੇ ਆਪਣਾ ਨੰਬਰ ਵੀ ਦੱਸੀ ਵੀਰ।
ਹਾਂਜੀ
ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ।
ਇੱਕ ਵਾਰੀ ਹੋਰ ਰਿਪੀਟ ਕਰੀ।
ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ।
ਤੇ ਫਿਰ ਚਾਚੇ ਭਤੀਜੇ ਦਾ ਸਾਂਝਾ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ ਪੂਰਾ ਜੀ।
ਪਿਆਰ ਵੀ, ਪਿਆਰ ਵੀ ਪੂਰਾ ਤੇ ਵਪਾਰ ਵੀ, ਹਨਾ
ਹਾਂਜੀ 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 ਹਾਂਜੀ
ਹਾਂਜੀ ਹਾਂਜੀ।
ਪੂਰਾ ਐ ਸਿਖਰਾਂ ਤੇ।
ਹਾਂਜੀ ਹਾਂਜੀ।
ਠੀਕ ਆ। ਤੇ ਭਾਊ ਜੈਮਲਾ, ਝੋਟੀ ਆਪਣੀ ਸੂਆ ਕਿਹੜਾ?
ਇਹ ਪਹਿਲਾ ਸੂਆ ਜੀ।
ਪਲੂਣ ਸੂੰਦੀ ਆ?
ਪਲੂਣ ਹੈ।
ਮੈਂ ਤਾਂ ਹੈ ਦੂਜੇ ਸੂਏ ਕਿਤੇ।
ਨਹੀਂ ਨਹੀਂ, ਪਹਿਲੇ ਨੇ।
ਪਹਿਲਣ ਝੋਟੀ, ਕਿਆ ਬਾਤ ਆ।
ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ?
ਇਹ ਦਿਨ ਲੈ ਜੂਗੀ ਦਸ ਕੁ ਜੀ।
ਹੈ ਲੈ ਜੂ ਹਫਤੇ ਤੋਂ ਦਸ ਦਿਨ, ਹਨਾ?
ਹਾਂਜੀ ਹਾਂਜੀ
ਪੈਰਾਂ ਚਾਰਾਂ ਤੇ ਨਿਸ਼ਾਨ ਨੀਲੀ ਰਾਵੀ ਦੀ ਕਹਿ ਸਕਦੇ ਕਿ ਨਹੀਂ?
ਹਾਂ- ਹਾਂਜੀ ਹਾਂਜੀ।
ਫਿਰ ਕਈ ਬੰਦੇ ਕਹਿ ਦਿੰਦੇ ਹੁੰਦੇ ਵੀ ਯਾਰ ਇਹ ਪਿਓਰ ਨਹੀਂ ਸੀ ਤੇ ਤੁਸੀਂ ਕਹਿਤਾ, ਹਨਾ?
ਹਾਂ, ਨਹੀਂ ਕੋਈ ਨਹੀਂ ਜੀ।
ਓਕੇ ਰਿਪੋਰਟ ਹੈ ਨਾ?
ਹਾਂਜੀ ਹਾਂਜੀ
ਤੁਹਾਡਾ ਵੀ ਮੰਨ ਲਓ ਪੁਰਾਣਾ ਕੰਮ ਆ, ਨੌਲੇਜ ਰੱਖਦੇ ਆ ਤੁਸੀਂ।
ਹਾਂਜੀ
ਤੇ ਹਫਤੇ ਤੋਂ ਦਸਾਂ ਦਿਨਾਂ ਦੀ ਪਹਿਲਣਾ, ਥਣ ਥੁਣ ਟਿੱਪੇ
ਹਾਂਜੀ ਹਾਂਜੀ, ਬਿਲਕੁਲ ਓਕੇ ਆ ਜੀ ਤੇ।
ਓਕੇ ਜਮਾ ਹੈ।
ਹਾਂਜੀ ਹਾਂਜੀ।
ਕੱਦ ਕੁੱਦ ਪੂਰਾ ਚੰਗਾ
ਹਾਂਜੀ ਹਾਂਜੀ, ਬਹੁਤ ਠੰਡੀ ਠੁੰਡੀ ਵੀ ਹੈ ਜੀ।
ਤੇ ਥਣਾਂ ਵੱਲੋਂ ਤੇ ਭਾਰ ਵੱਲੋਂ ਗਰੰਟੀ।
ਹਾਂ, ਬਿਲਕੁਲ ਬਿਲ
ਕੱਢੀ ਵੀਰ ਬਾਹਰ, ਇਹਦੀ ਤੋਰ ਕਰਾ ਮੇਰਾ ਭਰਾ ਚੈੱਕ। ਲਓ ਵੀ ਸੱਜਣੋ, ਕੱਦ ਕਾਠ ਵੀਰ ਦੇ ਕੱਦ ਤੋਂ ਗੈਸ ਤੁਸੀਂ ਲਾ ਲਿਓ ਜਿਹੜੇ ਭੈਣ ਭਰਾ ਨੇ ਵੀ ਖਰੀਦਣੀ ਹੈ। ਤੇ ਬਾਕੀ ਲੇਵਾ ਭਾਂਡਾ ਝੋਟੀ ਨੂੰ ਨਾ ਦੂਜੇ ਸੂਏ ਵਾਲਾ ਲੱਗਾ, ਤੁਰਦੀ ਦਾ ਗੈਸ ਤੁਸੀਂ ਵੀ ਲਾ ਲਓ। ਤੋਰਾ ਵੇਖੋ ਕੱਟੀ ਦਾ, ਕਿਆ ਬਾਤ ਵਾਲਾ ਵੇਖਿਓ, ਬਰੀਕ ਚਮੜੀ ਦੀ ਝੋਟੀ ਆ, ਕਮਾਲਾ ਸ਼ਾ ਕਮਾਲਾ ਵੇਖਿਓ। ਤੇ ਇਹ ਵਲਟੋਹੇ ਨਗਰ ਦੇ ਵਿੱਚ ਆ, ਭਾਊ ਜੈਮਲ ਦੇ ਘਰੇ। ਬੜੀ ਸ਼ਾਨਦਾਰ ਕੱਟੀ ਆ ਸੱਜਣੋ, ਬੜਾ ਸੋਹਣਾ ਲੇਵਾ ਤਿਆਰ ਕਰ ਜੂਗੀ। ਹਜੇ ਹਫਤੇ ਤੋਂ ਦਸ ਦਿਨ ਮੰਨ ਲਓ ਇਹਦੇ ਪਏ ਆ, ਇਹਨੂੰ ਕੋਈ ਪਰਵਾਹ ਨਹੀਂ ਹਜੇ ਸੂਣ ਦੀ ਵੀ, ਮੰਨ ਲਈਏ ਜਿਵੇਂ ਤਿਆਰੀ ਤੂਰੀ ਕੋਈ ਨਹੀਂ। ਤੇ ਬਾਕੀ ਲੇਵਾ ਬਹੁਤ ਸੋਹਣਾ ਝੋਟੀ ਨੇ ਤਿਆਰ ਕੀਤਾ ਹੋਇਆ, ਤੁਸੀਂ ਆ ਕੇ ਵੇਖੋਗੇ ਪਸੰਦ ਆਊਗਾ। ਤੇ ਵਿਰਲ ਵੇਖੋ ਕੱਟੀ ਨੂੰ ਲੱਗੀ ਹੈ ਨਾ, ਗੱਠ ਗੱਠ ਤੇ ਥਣ ਕਹਿ ਦਈਏ ਤਾਂ ਕੋਈ ਦੋ ਰਿਆ ਨਹੀਂ। ਤੇ ਭਾਊ ਜੀ ਰੇਟ ਇਹਦਾ
ਇਹਦਾ ਇੱਕ ਪੰਦਰਾਂ ਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂਜੀ ਹਾਂਜੀ,
ਕਿੰਨਾ ਕੁ ਪਿਆਰ ਮੁਹੱਬਤ
ਥੋੜ੍ਹਾ ਬਹੁਤਾ ਜੀ, ਥੋੜ੍ਹਾ ਬਹੁਤਾ ਹੀ ਹੋਊਗਾ।
ਹੈ? ਕਿਉਂ ਵੀਰ,
ਦੋ ਹਜ਼ਾਰ ਰੁਪਈਆ ਕਰ ਦਿਆਂਗੇ ਜੀ।
ਇਕੱਠਾ ਹੀ
ਹਾਂਜੀ,
ਹਾਂਜੀ,
ਹੋਰ ਨਾ ਐਡੀ ਛੇਤੀ ਬਸ?
ਬਸ।
ਹੋਰ ਮਾਨਤਾਨ ਹੋ ਜਾਊਗਾ ਜੀ।
ਹਾਂ, ਕਰਨਾ ਪਊਗਾ ਯਾਰ, ਸਾਂਭਣੀ ਵੀ ਆ ਕਿਸੇ ਨੇ।
ਕਰ ਦਿਆਂਗੇ ਜੀ, ਕਰ ਦਿਆਂਗੇ।
ਹਾਂਜੀ ਹਾਂਜੀ,
ਤੇ ਆਹ ਝੋਟੀ ਦਾ ਕੀ ਹਿਸਾਬ ਆ?
ਇਹ ਪਹਿਲੇ ਨਹੀਂ ਹੈ ਜੀ।
ਪਹਿਲਾ ਸੂਆ ਸੂਈ ਆ?
ਹਾਂਜੀ ਹਾਂਜੀ, ਇਹਨੂੰ ਅੱਜ ਤੀਜਾ ਡੰਗ ਹੈ ਜੀ।
ਕਦੋਂ ਸੂਈ ਆ ਜੀ? ਤੀਜੇ ਡੰਗ ਦੀ ਸੂਈ, ਪਹਿਲਣ ਕੱਟੀ ਕੁੱਟੀ ਤੇ ਸਹਿਮਤ?
ਹਾਂ ਬਿਲਕੁਲ ਜੀ।
ਕਿੰਨਾ ਬੋਲਾ ਇਹਦੇ ਕੋਲੇ?
ਇਹਦੇ ਥੱਲੇ ਦਸ ਲੀਟਰ ਤਿਆਰ ਆ ਜੀ ਬੌਲਾ।
ਦਸ ਲੀਟਰ ਬੋਲਾ ਤਿਆਰ ਆ।
ਹਾਂਜੀ,
ਤੇ ਚੋਣ ਚਾਣ ਸੌ ਦੀ ਸੌ।
ਐ ਪੋਲੀ ਤੇ ਫਿਰ ਮੋਟੀ ਧਾਰ ਆ ਜੀ।
ਕੱਟੀ ਬੜੀ ਪਿਆਰੀ ਦਿੱਤੀ ਇਹਨੇ ਹਨਾ।
ਹਾਂਜੀ ਹਾਂਜੀ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ, ਥੱਲੇ ਹਿਲਦੀ ਨਹੀਂ ਗੀ।
ਅੱਛਾ, ਐ ਸੀਲ ਏਡੀ ਨਿਕਲੀ ਆ।
ਹਾਂ, ਐਵੇਂ ਭਾਵੇਂ ਬਹਿ ਜਾਓ, ਕੋਈ ਇਹਨੂੰ ਨਹੀਂ, ਐਂ ਜੀ ਬਹਿ ਕੇ ਧਾਰਾਂ ਮਾਰ ਲਓ।
ਠੀਕ ਆ, ਬੋਲੇ ਦਾ ਰੰਗ ਪੀਲਾ ਹੀ ਆ ਹਜੇ ਹਨਾ।
ਤਾਂ ਇਹ ਨਹੀਂ ਵੀ ਇਹ ਭੁੜਕੂਗੀ, ਠੰਡੀ ਬੌਲੀ ਆ।
ਹਾਂ, ਸੀਲ ਆ ਪੂਰੀ ਹਨਾ।
ਹਾਂਜੀ,
ਤੋਰ ਇਹਦੀ ਵੀ ਕਰਾ ਦਿਓ ਚੈੱਕ। ਲਓ ਵੀ ਸੱਜਣੋ, ਇਹ ਵੀ ਪਹਿਲਾ ਸੂਆ ਸੂਈ ਆ ਭਾਊ ਹਰੀਆਂ ਦੇ, ਤੇ ਕੱਟੀ ਨੂੰ ਇਹਨੇ ਜਨਮ ਦਿੱਤਾ ਤੇ ਦਸ ਲੀਟਰ ਤਿੰਨਾਂ ਦਿਨਾਂ ਦੀ ਸੂਈ ਥੱਲੇ ਆ। ਤੇ ਭਾਊ ਫਿਰ ਤਜਰਬੇ ਦੇ ਹਿਸਾਬ ਨਾਲ ਝੋਟੀ ਕਿੰਨਾ ਦੁੱਧ ਦੇ ਜੂ ਪਹਿਲਣੀ?
ਚੌਦਾਂ ਚੌਦਾਂ ਕੁ ਲੀਟਰ ਕਰ ਹੀ ਜਾਊਗੀ, ਜਿਹੜੇ ਹਿਸਾਬ ਨਾਲ ਤੇ ਚਵਾ ਚੂ ਆ ਤੇ ਦੁੱਧ ਆ ਗਿਆ।
ਠੀਕ ਆ, ਵੀ ਜਿਹੜੇ ਹਿਸਾਬ ਨਾਲ ਇਹ ਸਟਾਰਟ ਹੋਈ ਆ।
ਹਾਂਜੀ ਹਾਂਜੀ
ਠੀਕ ਆ, ਬਾਕੀ ਤੁਹਾਡੇ ਇੱਧਰ ਰਵੇ ਚੰਗੇ ਆ ਹਨਾ।
ਹਾਂਜੀ ਹਾਂਜੀ,
ਬਾਕੀ ਲੇਵਾ ਭਾਂਡਾ ਹੂੰ ਚੰਗਾ ਹਨਾ ਕੱਟੀ ਥੱਲੇ। ਕਮਾਲਾ ਕਮਾਲਾ ਕੋਈ ਨਹੀਂ।
ਬੱਚੇ ਦਾ ਬੜਾ ਕਰ।
ਠੀਕ ਆ, ਚਲੋ ਚੰਗਾ ਪਹਿਲਾਂ ਨਾ ਜਿਵੇਂ ਬੱਚੇ ਦਾ ਤਾਂ ਚੰਗਾ ਹੀ ਆ, ਸ਼ੁਕਰ ਆ।
ਬੱਚੇ ਤੋਂ ਟੁੱਟ ਟੁੱਟ ਕੇ ਜਾਂਦੀ ਹੈ, ਮਗਰ ਵੀ ਕੱਟੀ ਹੈ।
ਮਗਰ ਕੱਟੀ ਬੜੀ ਪਿਆਰੀ ਆ ਹਨਾ, ਵਾਕਿਆ ਹੀ ਕੋਈ ਸ਼ੱਕ ਨਹੀਂ।
ਹਾਂਜੀ,
ਤੇ ਇਹਦਾ ਫਿਰ ਰੇਟ ਭਾਊ ਜੈਮਲ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਈਆ ਜੀ।
ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ,
ਠੀਕ ਆ, ਉਹ ਚੋਂ ਪਿਆਰ ਮੁਹੱਬਤ।
ਹੋ ਜੂਗਾ ਜੀ।
ਠੀਕ ਆ, ਧੰਨਵਾਦ। ਤੇ ਆਹ ਕੱਟੀ ਦਾ
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ, ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ?
ਹਾਂਜੀ। ਇਹਨੂੰ ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ, ਮਹੀਨੇ ਤੋਂ ਅੰਦਰ ਅੰਦਰ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਆ, ਤੇ ਸੂਆ ਦੂਜਾ, ਦੁੱਧ ਇਹਦੇ ਕੋਲੇ
ਦੂਜਾ ਸੂਆ। ਇਹਦੇ ਥੱਲੇ ਦੁੱਧ ਗਿਆਰਾਂ ਕਿਲੋ ਬਾਰਾਂ ਹੈਗਾ ਜੀ।
ਦਸ ਕਿਲੋ ਤੋਂ ਪਲੱਸ ਪਲੱਸ ਹੀ ਆ,
ਆਹ ਉੱਤੇ ਆ, ਦਸ ਤੋਂ ਤਾਂ ਹੀ ਆ, ਥੱਲੇ ਨਹੀਂ ਗਏ।
ਥੱਲੇ ਨਹੀਂਗਾ।
ਹਾਂਜੀ।
ਕੱਢੀ ਵੀਰੇ ਇਹਨੂੰ ਵੀ। ਲਓ ਵੀ ਸੱਜਣੋ, ਮੋਹਰਾ ਦੀ ਝੋਟੀ, ਦੂਜਾ ਸੂਆ, ਚੋਣ ਸੌ ਦੀ ਸੌ,
ਐ ਚੌ ਚਵਾ ਤਾਂ ਬਹੁਤਾ ਹੀ ਵਧੀਆ ਜੀ।
ਥਣ ਬਾਹਲਾ ਕੰਮ ਦਾ ਲੱਗਾ ਹਨਾ।
ਹਾਂਜੀ ਹਾਂਜੀ।
ਤੇ ਬਾਕੀ
ਠੰਡੀ ਠੁੰਡੀ ਵੀ ਇਹ ਵੀ ਪੂਰੀ ਹੈ ਜੀ।
ਠੀਕ ਆ, ਨਾੜਾਂ ਨੂੜਾਂ ਬੜੀਆਂ ਲੇਵੇ ਤੇ ਇਹਦੇ ਹਨਾ, ਵਿਰਲ ਬੜੀ ਲੱਗੀ ਆ ਸੱਜਣੋ ਝੋਟੀ ਨੂੰ ਗਿੱਠ ਗਿੱਠ ਤੇ ਜਿਵੇਂ ਕਹਿ ਦਈਏ ਥਣ।
ਹਾਂਜੀ
ਦੂਜਾ ਸੂਆ ਭਾਊ ਹਰੀ ਕਹਿੰਦੇ ਸੂਈ ਤੇ ਮਹੀਨੇ ਦੇ ਅੰਦਰ ਅੰਦਰ ਦੀ ਸੂਈ ਆ ਤੇ ਦਸ ਤੋਂ ਪਲੱਸ ਇਹਦੇ ਕੋਲੇ ਜਿਹੜਾ ਦੁੱਧ ਹਾਜ਼ਰ ਆ। ਕਮਾ ਲਓ, ਵੇਖੋ ਤੁਰਦੀ ਦਾ ਲੇਵਾ ਭਾਂਡਾ ਤੇ ਵਿਰਲ ਇੱਥੋਂ ਤੁਸੀਂ ਆਹ ਚੈੱਕ ਕਰੋ। ਤੇ ਭਾਊ ਗਾੜ ਵੀ ਚੰਗੀ ਹੋਊ ਇਹਦੀ ਮੈਂ ਤਾਂ ਨਾ ਹਨਾ, ਕਿਉਂਕਿ ਗਾਂ ਨੂੰ ਲੇਵਾ ਬੜਾ ਸੋਹਣਾ ਤਿਆਰ ਆ ਝੋਟੀ ਦਾ।
ਹਾਂਜੀ, ਦੋ ਢਾਈ ਕਿਲੋ ਗਾੜ ਹੀ ਹੈ ਜੀ। ਹਾਂਜੀ ਹਾਂਜੀ।
ਤੁਹਾਨੂੰ ਮੈਂ ਵਿਖਾਉਣਾ ਸੱਜਣੋ, ਖੜੀ ਰਹੀ ਨਾ। ਤੇ ਆਹ ਵੇਖੋ ਵਿਰਲ ਵੇਖੋ ਇਹਦੀ, ਹੈ ਨਾ ਕਿਆ ਬਾਤ ਵਾਲੀ, ਤੇ ਨਾੜਾਂ ਵੇਖੋ ਲੇਵੇ ਤੇ।
ਆ ਠੰਡੀ ਠੁੰਡੀ ਵੀ ਬਹੁਤ ਜ਼ਿਆਦੀ ਹੈ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਇਹ ਨਹੀਂ ਇਹਨੂੰ ਲੱਥੀ ਚੜੀ ਨਹੀਂ ਕੋਈ।
ਠੀਕ ਆ, ਠੀਕ ਆ। ਤੇ ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਜੇ ਬੱਚਾ ਛ ਕੱਟੀ ਹੈ ਜੀ, ਛੱਡ ਕੇ ਤਾਂ ਧਾਰਾਂ ਮਰਾ ਕੇ ਵਿਖਾਈਏ ਜੀ, ਧਾਰਾਂ ਮਰਾ ਕੇ।
ਮਗਰ ਵੀ ਕੱਟੀ ਹੈ। ਮਾਰ ਦਿਓ ਦੋ ਦੋ ਯਾਰ, ਬੱਚਾ ਲਾ ਦਿਓ, ਥੋੜਾ ਸੌਖਾ ਹੋ ਜਾਂਦਾ ਕਿਸੇ ਭੈਣ ਭਰਾ ਨੂੰ ਪਸ਼ੂ ਖਰੀਦਣਾ।
ਹਾਂਜੀ,
ਆਹ ਕੱਟੀ ਆ ਸੱਜਣੋ ਜਿਹੜੀ ਨੂੰ ਇਹਨੇ ਜਨਮ ਦਿੱਤਾ, ਚਵਾ ਬੜਾ ਲੱਗਾ ਹਨਾ।
ਇੱਧਰ ਦੇਖਿਓ ਜੀ, ਆ ਵੇਖਿਓ ਮਾੜਾ, ਵੇਖੋ ਚਵਾ।
ਨਹੀਂ ਠੀਕ ਠੀਕ ਆ, ਓਕੇ ਰਿਪੋਰਟ ਆ ਹਨਾ, ਜਿਹੜਾ ਲੈ ਗਿਆ ਕਰੂ ਯਾਦ।
ਹਾਂਜੀ, ਐ ਚ ਇਹਦੇ ਪੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ, ਸੌ ਦੀ ਸੌ।
ਹਾਂਜੀ ਹਾਂਜੀ।
ਇਹਦਾ ਰੇਟ ਫਿਰ ਸ਼ਾਹ ਜੀ
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਈਆ ਜੀ।
ਅੱਸੀ ਤੇ ਪੰਜ, ਪਚਾਸੀ ਹਜ਼ਾਰ, ਤੇ ਉਹਦੇ ਚੋਂ ਕਰ ਦਿਆਂਗੇ ਮਾਨਤਾਨ ਆਏ ਭੈਣ ਭਰਾ ਦਾ।
ਹਾਂਜੀ ਹਾਂਜੀ। ਹੋ ਜੂ ਮਾਨਤਾ ਨਹੀਂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਧੰਨਵਾਦ। ਤੇ ਆਹ ਮੈਂ ਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ। ਇਹਨੂੰ ਅੱਜ ਚੌਥਾ ਚੌਥਾ ਪੰਜਵਾਂ ਦਿਨ ਹੈ ਜੀ।
ਚਾਰ ਪੰਜ ਦਿਨ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਧਾਰਾਂ ਇਹਦੇ ਕੋਲੇ?
ਇਹਦੇ ਥੱਲੇ ਦਸ ਲੀਟਰ ਦੁੱਧ ਦੇ ਥੱਲੇ ਹੈ ਜੀ।
ਅੱਛਾ, ਲੇਵਾ ਘੱਟ ਵਿਖਾਉਂਦੀ ਆ, ਥਣ ਬੜੀ ਜਾਨ ਵਾਲਾ।
ਆਹ ਲੇਵਾ ਥੋੜਾ ਘੱਟ ਵਾ। ਮੈਂ ਨਾ ਚਵਾ ਬੜਾ ਇਹਦੀ ਗੱਲ ਤੁਹਾਨੂੰ ਧਾਰਾਂ ਮਰਾਵਾਂਗੇ, ਮੋਟੀ ਮੋਟੀ ਧਾਰ ਹੈ।
ਅੱਛਾ, ਛੱਡ ਬੱਚਾ ਫਿਰ।
ਹਾਂਜੀ।
ਸੂਆ ਦੂਜਾ, ਕੱਦ ਕਾਠ ਵੱਡਾ ਹਨਾ।
ਹਾਂਜੀ।
ਠੀਕ ਆ, ਮਗਰ ਕੱਟਾ।
ਮਗਰ ਕੱਟਾ ਜੀ।
ਠੀਕ ਆ, ਉਹ ਸੀਲ ਆ ਹਨਾ।
ਇੱਧਰ ਵੇਖਿਓ,
ਠੀਕ ਆ, ਤੂੰ ਕਿੱਧਰੋਂ ਜੰਮ ਪਿਆ?
ਇੱਧਰ
ਨਹੀਂ ਠੀਕ ਆ,
ਓਲੀ ਚੋਣ ਵੀ।
ਓਕੇ ਰਿਪੋਰਟ ਹਨਾ।
ਆਪਾਂ ਵੀ ਇਸ ਤਰ੍ਹਾਂ ਹੀ ਬੈਠੇ ਰਹੋ ਥੱਲੇ, ਕਰਮਾਲੀ ਹਿਲਦੀ ਨਹੀਂ ਕਿਤੇ,
ਨਹੀਂ ਠੀਕ ਆ ਭਾਊ ਜੀ, ਕਿਉਂ ਦੁੱਧ ਨੂੰ ਖਰੀ ਨਿਕਲੂ ਮੈਂ ਹਨਾ।
ਤੇ ਠੰਡੀ ਵੀ ਬਹੁਤ ਜ਼ਿਆਦੀ ਆ, ਬੜੀ ਖਰੀ ਆ ਜੀ।
ਤੋਰੇ ਦੀ ਕਰਾ ਦਈਏ ਚੈੱਕ।
ਆ ਤੋਰ ਕਰਾ ਦੇ।
ਸੱਜਣੋ, ਦੂਜਾ ਸੂਆ ਸੂਈ ਆ, ਧਾਰਾਂ ਤੁਹਾਨੂੰ ਚੈੱਕ ਕਰਾਤੀਆਂ ਤੇ ਮਗਰ ਆ ਗਿਆ ਕੱਟਾ। ਚੱਲ ਪੁੱਤ ਚੱਲ।
ਬੱਚੇ ਦਾ ਇਹ ਵੀ ਬਾਲਾ ਕਰਦੀ ਹੈ।
ਠੀਕ ਆ, ਤੇ ਬਾਕੀ ਪਸਮਾ ਉਹਦੇ ਹੀ ਕਰ ਗਈ ਹਨਾ, ਬੱਚਾ ਲਾਉਣ ਨਾਲ ਹੀ।
ਹਾਂਜੀ, ਬੱਚਾ ਲਾਉਣਾ ਉਸੇ ਵੇਲੇ ਮਿੰਟ 'ਚ ਪਸਮ ਪੈਂਦੀ ਹੈ।
ਹਾਂ, ਕਿੱਲੇ ਠੋਕ ਗਈ ਹਨਾ।
ਹਾਂਜੀ
ਤੇ ਦਸ ਲੀਟਰ ਇਹਦੇ ਕੋਲੇ।
ਹਾਂਜੀ, ਦਸ ਲੀਟਰ ਬੌਲਾ ਹੀ ਆ ਜੀ।
ਠੀਕ ਆ, ਕਮਾ ਲਓ ਸ਼ਾਹ ਜੀ।
ਇਹਦਾ ਸਾਂਭ ਕਿਤੇ ਉਹ ਇਹਦੀ ਨਾ ਦਸ ਵੀਹ ਦਿਨ ਪਹਿਲਾਂ ਕਿਤੇ ਕੋਈ ਕਰ ਦਿੰਦਾ ਤੇ ਝੋਟੀ ਜਿਹੜੀ ਸੀ ਲੱਖੋਂ ਬਾਹਰ ਸੀ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਹੁਣ ਆਪਾਂ ਕਿੰਨੇ ਦੀ ਦੇਵਾਂਗੇ?
ਹੁਣ ਆਪਾਂ ਇਹ ਦੇ ਦਿਆਂਗੇ ਪੂਰੇ ਸੱਤਰ ਹਜ਼ਾਰ ਦੀ।
ਪੂਰੇ ਸੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਉਹਦੇ ਜੋ ਮਾਨਤਾਨ ਕਰ ਦਿਆਂਗੇ।
ਉਹਦੇ ਚੋਂ ਸੱਤਰ ਹਜ਼ਾਰ ਚੋਂ।
ਹਾਂਜੀ।
ਠੀਕ ਆ, ਓਕੇ ਰਿਪੋਰਟ ਆ। ਲਓ ਵੀ ਸੱਜਣੋ, ਇਹ ਇਸ ਵੇਲੇ ਵਲਟੋਹੇ ਨਗਰ ਦੇ ਵਿੱਚੋਂ ਤੁਹਾਨੂੰ ਚਾਰ ਐਨੀਮਲਾਂ ਦੀ ਵੀਡੀਓ ਆਪਾਂ ਮੰਨ ਲਓ ਕਵਰ ਕਰਕੇ ਵਿਖਾਤੀ ਆ। ਚਾਰਾਂ ਦੀ ਡਿਟੇਲ ਲੈ ਲਈ ਆ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।